Ludhiana ਵਿੱਚ ਲੋਕ ਸਭਾ ਚੋਣਾਂ ਲੜ ਰਹੇ ਆਜ਼ਾਦ ਉਮੀਦਵਾਰ ਟੀਟੂ ਬਾਣੀਏ ਨੇ ਡੀਸੀ ਦਫ਼ਤਰ ਦੇ ਬਾਹਰ ਅਨੋਖਾ ਪ੍ਰਦਰਸ਼ਨ ਕੀਤਾ। ਟੀਟੂ ਬਾਣੀਆ ਬੋਤਲਾਂ ਦੇ ਵਿੱਚ ਬੁੱਢਾ ਦਰਿਆ ਗੰਦੇ ਨਾਲੇ ਦਾ ਪਾਣੀ ਭਰ ਕੇ ਲੈ ਕੇ ਆਏ, ਉਸ ਪਾਣੀ ਦੇ ਨਾਲ ਇਸ਼ਨਾਨ ਕੀਤਾ। ਟੀਟੂ ਨੇ ਜਿਹੜਾ ਭਾਜਪਾ ਉਮੀਦਵਾਰ ਤੇ ਜੰਮ ਕੇ ਨਿਸ਼ਾਨੇ ਵੀ ਸਾਧੇ। ਉਹਨਾਂ ਨੇ ਕਿਹਾ, ਬਿੱਟੂ ਨੇ ਦਾਅਵਾ ਕੀਤਾ ਹੈ ਕਿ ਮੈਂ ਬੁੱਢਾ ਦਰਿਆ ਪ੍ਰੋਜੈਕਟ ਲਿਆ ਕੇ ਨਾਲਾ ਸਾਫ਼ ਕਰਵਾਇਆ, ਇਸ ਕਾਰਨ ਉਹ ਉਸੇ ਨਾਲੇ ਦੇ ਪਾਣੀ ਨਾਲ ਨਹਾ ਰਹੇ ਨੇ। ਸੋ ਪੁਰਾਣੇ ਨੇਤਾਵਾਂ ਨੇ ਸਿਰਫ ਲੋਕਾਂ ਨੂੰ ਮੂਰਖ ਬਣਾਇਆ। 650 ਕਰੋੜ ਬੁੱਢਾ ਦਰਿਆ ਤੇ ਬਰਬਾਦ ਕੀਤਾ ਗਿਆ। ਬੁੱਢਾ ਦਰਿਆ ਤੇ ਕੰਮ ਨਾ ਹੋਣ ਦੇ ਕਾਰਨ ਦਰਿਆ ਦੇ ਆਸ-ਪਾਸ ਰਹਿਣ ਵਾਲੇ ਲੋਕ ਬਿਮਾਰੀਆਂ ਦਾ ਵੀ ਸ਼ਿਕਾਰ ਹੋ ਰਹੇ ਨੇ, ਲੇਕਿਨ ਨੇਤਾ ਸਿਰਫ ਆਪਣਾ ਵੋਟ ਬੈਂਕ ਬਚਾਉਣ ਦੇ ਚੱਕਰ ਦੇ ਵਿੱਚ ਲੋਕਾਂ ਨੂੰ ਲੋਲੀਪੌਪ ਦੇ ਰਹੇ ਨੇ। ਟੀਟੂ ਨੇ ਕਿਹਾ, ਜੇਕਰ ਬੁੱਢਾ ਦਰਿਆ ਬਿੱਟੂ ਨੇ ਸਾਫ਼ ਕਰਵਾਇਆ ਤਾਂ ਖੁਦ ਇਸ ਪਾਣੀ ਨਾਲ ਨਹਾ ਕੇ ਦਿਖਾਉਣ। ਅੱਜ ਲੋਕ ਹੈ ਜਿਹੜਾ ਕੈਮੀਕਲ ਯੁਕਤ ਬਿਮਾਰੀਆਂ ਜਿਹੜੀਆਂ ਪਾਣੀ ਦੇ ਕਾਰਨ ਬਿਮਾਰੀਆਂ ਦੇ ਨਾਲ, ਜੇ ਕੈਂਸਰ ਵਰਗੀਆਂ ਬਿਮਾਰੀਆਂ ਨਾਲ ਜੂਝ ਰਹੇ ਨੇ, ਪਰੇਸ਼ਾਨ ਹੋ ਰਹੇ ਨੇ ਤੇ ਦੂਜੇ ਪਾਸੇ ਲੋਕਾਂ ਨੂੰ ਕਿਸ ਤਰੀਕੇ ਨਾਲ ਮੂਰਖ ਬਣਾਇਆ ਜਾ ਰਿਹਾ। 70 ਸਾਲਾਂ ਤੋਂ ਰਾਜਨੇਤਾ ਬੁੱਢਾ ਦਰਿਆ ਤੇ ਸਿਆਸਤ ਕਰ ਰਹੇ ਨੇ। ਟੀਟੂ ਬਾਣੀਏ ਨੇ ਕਿਹਾ ਕਿ ਦਰਿਆ ਦੀ 13 ਸਾਲਾਂ ਤੋਂ ਆ ਜਿਹੜੀ ਉਹ ਲਗਾਤਾਰ ਲੜਾਈ ਲੜ ਰਹੇ ਨੇ। ਅਪਡੇਟ ਲੈ ਕੇ ਰੂਬਰੂ ਹੋਵਾਂਗੇ, ਵੇਖਦੇ ਰਹੋ Ludhiana live.